ਇਹ ਰੋਡ ਆਉਂਦਾ ਗਾ ਲੈ ਆਪਣੇ ਸੁਨਾਮ ਤੋਂ, ਠੀਕ ਹੈ। ਤਾਂ ਭੀੜ ਦੇਖ ਲਓ। ਇਹ ਸੁਨਾਮ ਤੋਂ ਆ ਰਿਹਾ ਗਾ ਲਹਿਰੇ ਕੰਨੀ ਨੂੰ ਤੇ ਆਹ ਰੋਡ ਚਲਾ ਗਿਆ ਇੱਧਰ ਲਹਿਰਾ ਜਾਖਲ। ਤਾਂ ਆਹ ਦੇਖੋ ਮਿੱਤਰੋ, ਇੱਥੋਂ ਦਰਗਾਹ ਨੂੰ ਰਾਸਤਾ ਗਾ, ਠੀਕ ਹੈ। ਤਾਂ ਮੇਲਾ ਪੂਰਾ ਭਰਿਆ ਹੋਇਆ ਗਾ। ਵਾਰ ਵਾਲੇ ਦਿਨ ਹੀ ਆਉਣਾ ਪੈਂਦਾ ਇੱਥੇ ਮਿੱਤਰੋ, ਠੀਕ ਹੈ। ਤਾਂ ਚਲਦੀ ਚਲਦੀ ਵੀਡੀਓ ਜਰੂਰ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ। ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਜਿਹੜੇ ਵੀਰ ਦਾ ਇੱਥੋਂ ਦੁੱਖ ਟੁੱਟਿਆ ਗਾ। ਲਓ ਵੀ ਮਿੱਤਰੋ, ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਆਪਾਂ ਪਹੁੰਚੇ ਤੀ ਸੁਨਾਮ, ਜਿਵੇਂ ਆਪਾਂ ਪਹਿਲਾਂ ਬਲੌਗ 'ਚ ਦਿਖਾਇਆ ਹੋਇਆ ਗਾ। ਆਪਾਂ ਵਾਰ ਤੋਂ ਪਹਿਲਾਂ ਆਏ ਤੀ, ਸਾਰੀ ਲੋਕੇਸ਼ਨ ਤੁਹਾਨੂੰ ਸ਼ੋਅ ਕੀਤੀ ਹੋਈ ਹੈ। ਤਾਂ ਮਿੱਤਰੋ, ਦੇਖੋ ਰਸ਼ ਕਿੰਨਾ ਗਾ।
ਉਧਰ ਦਿਖਾ ਦਿਓ, ਉਧਰ।
ਤਾਂ ਮਿੱਤਰੋ, ਜਿੰਨੇ ਵੀ ਸੰਗਤ ਦੇਖੋ ਪਹੁੰਚੀ ਹੋਈ ਹੈ, ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ। ਆਪਣੇ ਪਹਿਲੇ ਬਲੌਗ ਦੇ ਵਿੱਚ ਵੀ ਪਾਈ ਹੋਈ ਹੈ ਵੀਡੀਓ ਤੇ ਹੁਣ ਤਕਰੀਬਨ ਤੁਹਾਨੂੰ ਅੱਜ ਫੇਰ ਸਾਰਾ ਕੁਝ ਦਿਖਾਵਾਂਗੇ, ਗੱਲਬਾਤ ਵੀ ਕਰਾਵਾਂਗੇ। 2 ਮਿੰਟ, ਆ ਜਾਓ ਮੂਹਰੇ, ਆ ਜਾਓ ਮੂਹਰੇ, ਆ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਕਿੱਥੇ ਦੇ ਰਹਿਣ ਵਾਲੇ ਆ?
ਸੁਨਾਮ ਦੇ ਰਹਿਣ ਵਾਲੇ।
ਸੁਨਾਮ ਦੇ। ਤੇ ਇਹ ਜਗ੍ਹਾ ਬਾਰੇ ਪਹਿਲਾਂ ਲੋਕੇਸ਼ਨ ਦੱਸ ਦਿਓ।
ਇਹ ਸੁਨਾਮ ਜਾਖਲ ਰੋਡ ਜੀ।
ਜਾਖਲ ਰੋਡ।
ਜਾਖਲ ਰੋਡ, ਸੁਨਾਮ, ਜ਼ਿਲ੍ਹਾ ਸੰਗਰੂਰ।
ਠੀਕ ਹੈ। ਤੇ ਜਾਖਲ ਰੋਡ ਲਹਿਰਾ ਲੋ ਆ ਗਿਆ।
ਜਾਖਲ ਰੋਡ ਟਰੱਕ ਯੂਨੀਅਨ ਦੇ ਨਜ਼ਦੀਕ।
ਤੇ ਆਪਣੇ ਸੁਨਾਮ ਤੋਂ ਕਿੰਨੀ ਕੁ ਦੂਰ ਪੈ ਜਾਂਦੀ ਹੈ ਜੀ ਇਹ?
ਸੁਨਾਮ ਤੋਂ 10 ਰੁਪਏ ਲੱਗਦੇ ਨੇ ਬੱਸ ਸਟੈਂਡ ਤੋਂ।
ਠੀਕ ਹੈ।
9 ਗਜਾ ਪੀਰ।
9 ਗਜਾ ਪੀਰ।
ਹਾਂਜੀ।
ਰੋੜੇ ਵਾਲੇ ਬਾਬਾ ਜੀ, ਹਨਾ?
ਨਾ ਨਾ, 9 ਗਜਾ ਪੀਰ ਹੈ ਜੀ।
9 ਗਜਾ, ਉੱਥੇ ਬਾਹਰੇ ਲਿਖਿਆ ਸੀ ਰੋੜੇ ਵਾਲੇ।
ਨਾ ਨਾ, 9 ਗਜਾ ਪੀਰ ਹੈ ਜੀ।
ਠੀਕ ਹੈ।
ਜਦੋਂ ਅਸੀਂ ਸੁਣਦੇ ਆ ਰਹੇ।
ਠੀਕ ਹੈ। ਤੇ ਵੀਰ ਜੀ, ਇੱਕ ਐਂ ਦੱਸੋ ਵੀ ਇੱਥੇ ਕਿਹੜੇ ਕਿਹੜੇ ਦੁੱਖ ਟੁੱਟਦੇ ਆ?
ਸਾਰੇ ਦੁੱਖ ਟੁੱਟਦੇ ਨੇ, ਕੋਈ ਬਹੁਤ ਸੁਣਿਆ ਜੀ।
ਠੀਕ ਹੈ।
ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਠੀਕ ਹੈ।
ਸਾਨੂੰ ਖੁਦ ਨੂੰ ਪਤਾ ਜੀ।
ਆਪਾਂ ਵੀ ਉਰੇ ਕੋਈ ਜਿਵੇਂ ਨਹਾ ਕੇ ਕਹਿੰਦੇ ਵੀ ਪਹਿਲਾਂ ਕੱਪੜੇ ਲਾਹ ਕੇ ਜਾਣੇ ਪੈਂਦੇ ਨੇ, ਹਨਾ?
ਪਹਿਲਾਂ ਸਾਰੇ ਕੱਪੜੇ ਲਾਹ ਕੇ ਜਾਣੇ ਪੈਂਦੇ ਨੇ।
ਵੀ ਫੇਰ ਉਦੋਂ ਬਾਅਦ ਠੀਕ ਹੈ, ਵੀ ਜੋ ਕੁਝ ਵੀ ਪਾਇਆ ਹੋਇਆ।
ਕੋਈ ਸਾਂਪ ਸੱਲਾ ਕੁਛ ਵੀ ਨਹੀਂ। ਜੇ ਕੋਈ ਕੀਮਤੀ ਸਮਾਨ ਆਪਣੇ, ਉਹ ਘਰ ਧਰੇ ਆਓ।
ਠੀਕ ਹੈ।
ਜੇ ਕੋਈ ਧਾਗਾ ਤਵੀਤ ਸਾਰਾ ਛੱਡ ਕੇ ਜਾਣਾ ਪੈਂਦਾ ਪਹਿਲੀ ਵਾਰ।
ਠੀਕ ਹੈ।
ਅਸੀਂ ਕਿਸੇ ਨੇ ਕੀ ਖੁਦ ਦੀ ਦੱਸਦੇ ਹਾਂ, ਪਹਿਲੀ ਵਾਰੀ ਆਏ ਜਦੋਂ ਅਸੀਂ ਇਸ਼ਨਾਨ ਕਰਕੇ ਗਏ, ਐਂ ਲੱਗੇ ਜਿਵੇਂ ਵੀ ਵਜਨ ਉਤਰ ਗਿਆ ਹੁੰਦਾ।
ਠੀਕ ਹੈ।
ਵੀ ਬਹੁਤ ਵੱਡਾ ਗ੍ਰਹਿ ਟਲ ਗਿਆ।
ਠੀਕ ਹੈ।
ਪਹਿਲੀ ਵਾਰੀ ਆਏ ਸੀ ਜਦੋਂ।
ਲਓ ਵੀ ਠੀਕ ਹੈ, ਸੁਨਾਮ ਦੇ।
ਸੁਨਾਮ ਦੇ ਰਹਿਣ ਵਾਲੇ ਆ।
ਤੇ ਤਕਰੀਬਨ ਲਓ ਵੀ ਮਿੱਤਰੋ, ਮੈਂ ਹੋਰ ਵੀ ਵੀਰਾਂ ਨਾਲ ਗੱਲ ਕਰਾਉਂਗਾ। ਦੇਖੋ ਇੱਧਰ ਮਾਤਾ ਜੀ ਖੜੇ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਨੂੰ ਕੀ ਤਕਲੀਫ ਤੀ ਜੀ?
ਤਕਲੀਫ ਜੀ ਸ਼ੂਗਰ ਵੀ ਸੀਗਾ।
ਠੀਕ ਹੈ।
ਤੁਰਿਆ ਵੀ ਨਹੀਂ ਜਾਂਦਾ, ਦਮ ਚੜ੍ਹ ਜਾਂਦਾ ਹੈ।
ਠੀਕ ਹੈ।
ਅੱਜ ਪਹਿਲੀ ਵਾਰੀ ਬਾਬੇ ਦੇ ਨਹਾ ਕੇ ਚੱਲੇ ਆਂ ਵੀ ਬਾਬਾ
ਠੀਕ ਹੈ।
ਠੀਕ ਹੈ। ਤੇ ਆਪਣਾ ਕੋਈ ਫੋਨ ਨੰਬਰ ਹੈਗਾ? ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਮੌੜ ਮੰਡੀ।
ਮੌੜ ਮੰਡੀ। ਤੇ ਕੋਈ ਫੋਨ ਨੰਬਰ ਹੈਗਾ ਤੁਹਾਡੇ ਨਾਲ?
ਮੇਰਾ ਨੰਬਰ।
ਨੰਬਰ।
ਮੇਰਾ ਲੈ ਲਓ ਨੰਬਰ।
ਨੰਬਰ 94।
ਸੁਨਾਮ।
ਹਾਂ, ਬੋਲ ਦਿਓ ਵੀਰ ਜੀ, ਤੁਹਾਡਾ ਨੰਬਰ ਬੋਲ ਦਿਓ।
ਮੇਰਾ ਨੰਬਰ 98157 40730, ਸੁਨਾਮ ਤੋਂ ਜੀ।
ਠੀਕ ਹੈ ਜੀ। ਠੀਕ ਹੈ। ਤੇ ਆਪਾਂ ਵੀਰੋ ਫੇਰ ਇਹਨਾਂ ਨਾਲ ਰਾਬਤਾ ਕਰਾਂਗੇ। ਦੇਖੋ, ਜੇ ਠੀਕ ਹੁੰਦਾਗਾ ਆਪਾਂ ਹੋਰ ਵੀ ਭੈਣ ਭਾਈਆਂ ਨੂੰ ਉਰੇ ਉੱਪਰ ਦੇ ਕਰਨਾਗਾ, ਠੀਕ ਹੈ ਨਾ? ਕਹਿੰਦਾ ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ ਨੇ, ਮੇਰੇ ਵੀਡੀਓ ਦੇਖ ਕੇ ਬਹੁਤ ਲੋਕ ਇੱਥੇ ਆ ਚੁੱਕੇ ਨੇ।
ਨਹੀਂ, ਬਹੁਤ ਦਾ ਹੱਲ ਹੋਇਆ ਵੀਰੇ।
ਹਾਂ।
ਹੋ ਗਏ ਬੇਬੇ ਸੈੱਟ? ਠੀਕ, ਪਹਿਲੀ ਵਾਰੀ ਆਏ?
ਠੀਕ ਹੈ, ਲਓ ਜੀ, ਕਿਉਂਕਿ ਇਹਨਾਂ ਨੂੰ ਆਪਾਂ ਫੋਨ ਕਰਕੇ ਪੁੱਛਾਂਗੇ ਜੀ। ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਮੌਲਗੜ੍ਹ ਸਿੰਘ।
ਠੀਕ ਹੈ, ਇਹ ਕਿੱਥੇ, ਕਿਹੜੇ ਜ਼ਿਲ੍ਹੇ ਚ ਪੈਂਦਾ?
ਮੌੜ ਮੰਡੀ।
ਮੌੜ ਮੰਡੀ।
ਇਕੱਠੇ ਆ ਜੀ।
ਠੀਕ ਹੈ।
ਪਰਿਵਾਰ ਹੀ ਹੈ ਜੀ।
ਸਰਸੇ ਲਵੋ।
ਇੱਕੋ ਪਰਿਵਾਰ ਦੇ ਹੋ?
ਠੀਕ ਹੈ ਜੀ, ਠੀਕ ਹੈ। ਤੇ ਮਿੱਤਰੋ ਆਜੋ, ਹੁਣ ਤੁਹਾਨੂੰ ਉਧਰ ਆਪਾਂ ਨਹਾਉਂਦੇ ਵੀ ਦਿਖਾਉਂਦੇ ਆ ਤੇ ਹੋਰ ਭੈਣਾਂ ਨਾਲ ਤੇ ਵੀਰਾਂ ਨਾਲ ਗੱਲ ਵੀ ਕਰਾਉਂਦੇ ਆ।
ਮੇਰਾ ਸਿਰ ਦੁਖਦਾ, ਧੜਕਣ।
ਠੀਕ ਹੈ ਜੀ।
ਪੈਰ ਤੇ, ਅਰੇ ਪੈਰ ਦੇ ਕਿੰਨਾ ਖਰਾਬ ਸੀ।
ਆਹ ਦੇਖੋ ਮਿੱਤਰੋ, ਇਹ ਵੀਰ ਤੋਂ ਤੁਰਿਆ ਨਹੀਂ ਜਾਂਦਾ ਸੀ, ਅੱਜ ਤਕਰੀਬਨ ਇਹ ਘੋੜੇ ਵਾਂਗੂ ਭੱਜਿਆ ਫਿਰਦਾਗਾ।
ਤੁਰਿਆ ਨਹੀਂ ਜਾਂਦਾ ਸੀ ਰਾਤ।
ਠੀਕ ਹੈ। ਲਓ ਜੀ ਸੰਗਤ ਜੀ, ਉਧਰ ਦੇਖੋ ਕਿੰਨਾ ਰਸ਼ ਹੋਇਆ ਪਿਆ ਨਹਾਉਣ ਵਾਲੀ। ਆਹ ਤਲਾਬ ਆ। ਆਪਾਂ ਪਹਿਲਾਂ ਵੀਡੀਓ ਜਿਹੜੀ ਪਾਈ ਸੀ ਉਦੋਂ ਤਕਰੀਬਨ ਇੰਨਾ ਰਸ਼ ਨਹੀਂ ਸੀ, ਹੁਣ ਦੇਖੋ ਤੁਸੀਂ ਕਿੰਨਾ ਰਸ਼ ਹੈ, ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੈਗੀ। ਠੀਕ ਹੈ।
ਇੱਥੇ ਕਿਤੇ ਖੜੇ ਨੂੰ ਕਹਿਣਾ ਵੀ ਇੱਥੇ ਆ ਜਾਓ।
ਤਾਂ ਬਾਈ ਜੇ ਕਿਸੇ ਦੇ ਦੁੱਖ ਟੁੱਟਦੇ ਨੇ, ਅਗਲਾ ਤਾਂ ਹੀ ਪਹੁੰਚਦਾਗਾ। ਤਾਂ ਸੰਗਤ ਹੁੰਮ ਹੁਮਾ ਕੇ ਬਹੁਤ ਪਹੁੰਚੀ ਹੋਈ ਹੈ। ਤਾਂ ਨਿਗਾਹ ਮਾਰੋ।
ਰਾਜਾ ਪ੍ਰਵਿੰਦਰ ਨੂੰ ਲਾ ਲਾਂਗੇ, ਨਹੀਂ ਤਾਂ।
ਇਹ ਤਾਂ ਜੀ ਕਹਿੰਦਾ ਜੰਗਲਾਂ ਵਿੱਚ ਮੰਗਲ ਲੱਗੇ ਪਏ ਨੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਛੱਪੜੀ ਤੇ, ਬਹੁਤ ਔਖੇ ਪਹੁੰਚੇ, ਭੀੜ ਦੇਖ ਲਓ। ਠੀਕ ਹੈ, ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ।
ਇੱਥੋਂ ਤੱਕ ਤਾਂ ਇਹ ਖਾਲੀ ਚੁੱਕੀ ਹੈ।
ਲਓ ਜੀ। ਇਹ ਛੱਪੜੀ ਹੈ ਚਮਤਕਾਰੀ। ਇੱਥੇ ਹਰੇਕ ਦੁੱਖ ਜਿਵੇਂ ਟੁੱਟਦੇ ਨੇ ਇੱਥੋਂ ਨਹਾ ਕੇ। ਦੇਖੋ ਜੀ।
ਚਲੋ ਪਹਿਲਾਂ ਤੁਸੀਂ ਨਹਾ ਲਓ, ਮੁੰਡਾ ਕਿੱਧਰ ਗਿਆ?
ਲੋ ਮਿੱਤਰੋ, ਭੀੜ ਬਹੁਤ ਹੈ, ਐਂ ਦੇਖ ਲਓ, ਭੀੜ ਇੰਨੀ ਜ਼ਿਆਦੇ ਹੈ। ਜੇ ਤਾਂ ਮਿੱਤਰੋ ਆਪਾਂ ਨੂੰ ਗਾਹਾਂ ਜਾਣ ਦਿੱਤਾ ਤਾਂ ਆਪਾਂ ਤੁਹਾਨੂੰ ਦਰਗਾਹ ਦੇ ਦਰਸ਼ਨ ਜ਼ਰੂਰ ਕਰਾਵਾਂਗੇ, ਠੀਕ ਹੈ। ਨਹੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਐਨ ਕਲੀਅਰ ਦਿਖਾਇਆ ਹੋਇਆ ਸਾਰਾ ਅੰਦਰੋਂ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਆਏ ਸੀ ਵੀ ਇਕੱਠ ਕਿੰਨਾ ਕੁ ਹੈ। ਤਾਂ ਮਿੱਤਰੋ ਨਿਗਾਹ ਮਾਰ ਲਓ। ਤੇ ਜਿਹੜਾ ਵੀਰ ਕੋਈ ਨਵਾਂ ਜੁੜਿਆ, ਪੇਜ ਨੂੰ ਕਰ ਲਓ ਫੋਲੋ ਤੇ ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ।
ਹਟ ਗਿਆ ਹੁਣ?
ਨਹੀਂ ਹਟਦਾ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਤਾਂ ਇੱਧਰ ਆਏ ਆ, ਚੱਪਿਆਲ, ਹੁਸ਼ਿਆਰਪੁਰ ਤੋਂ ਆਏ।
ਹੁਸ਼ਿਆਰਪੁਰ ਬਹੁਤ ਘੱਟੋ ਘੱਟ ਹੋਊਗਾ ਰੂ ਮੈਂ ਤਿੰਨ। ਲਓ ਵੀ ਮਿੱਤਰੋ, ਇਹ ਵੀਰ ਦੀ ਸੇਵਾ ਲੱਗੀ ਹੋਈ ਹੈ, ਠੀਕ ਹੈ। ਫ੍ਰੀ ਸੇਵਾ ਜੀ ਇਹ?
ਫ੍ਰੀ ਹੈ ਬਾਈ ਇਹ ਤਾਂ।
ਬਿਲਕੁਲ ਹੀ।
ਜਮਾ ਜਮਾ।
ਦੇਖ ਲਓ।
ਇਹ ਤਲਾਸ਼ੀ ਲੈ ਲੈ ਬਾਈ, ਹੋਰ ਦੱਸ।
ਤਾਂ ਮਿੱਤਰੋ, ਜਿਹੜੇ ਵੀ ਕੋਈ ਵੀਰ ਜਾਂ ਭੈਣ ਤੋਂ ਤੁਰਿਆ ਨਹੀਂ ਜਾਂਦਾ, ਠੀਕ ਹੈ ਨਾ, ਜਿਆਦੇ ਬਿਰਧ ਨੇ ਜਾਂ ਬਜ਼ੁਰਗ ਨੇ, ਉਹਨਾਂ ਲਈ ਵੀਰ ਸੇਵਾ ਕਰ ਰਿਹਾ ਹੈਗਾ, ਠੀਕ ਹੈ। ਤਾਂ ਆ ਭੈਣਾਂ ਨੇ ਜਿਵੇਂ ਮੇਰੀਆਂ ਬੈਠੇ ਨੇ। ਭੈਣੇ, ਕੋਈ ਕਿਰਾਇਆ ਤਾਂ ਨਹੀਂ ਵਗੈਰਾ? ਠੀਕ ਹੈ,
ਵਾਧਾ ਕਰੇ ਬਾਬਾ।
ਚਲੋ। ਤਾਂ ਸੰਗਤ ਦੇਖੋ ਮੇਰੇ, ਜਾਂ ਤੋਂ ਕਿਸੇ ਤੋਂ ਵੀਰ ਤੋਂ ਨਹੀਂ ਤੁਰਿਆ ਜਾਂਦਾ ਜਾਂ ਅੰਦਰ ਵੀ ਲਿਜਾਣ ਵਾਸਤੇ ਸਾਧਨ ਨੇ, ਠੀਕ ਹੈ। ਤਾਂ ਪਾਣੀ ਦੀ ਸੁਵਿਧਾ ਵੀ ਪੂਰੀ ਆ ਉਰੇ। ਤਾਂ ਮਿੱਤਰੋ, ਭੀੜ ਬਹੁਤ ਹੈ। ਲਓ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਭੁੱਚੋ ਮੰਡੀ, ਬਠਿੰਡੇ ਦੇ ਨਾਲ ਹੀ।
ਬਠਿੰਡੇ ਦੇ ਨਾਲ, ਠੀਕ ਹੈ। ਤੇ ਕਿੰਨੀ ਵਾਰ ਆਏ ਹੋ?
ਪਹਿਲੀ ਵਾਰ।
ਕੀ ਕੀ ਦੁੱਖ ਤਕਲੀਫ ਸੀ?
ਲੱਤ ਦੁਖਦੀ ਹੈ।
ਲੱਤ ਦੁਖਦੀ ਹੈ, ਠੀਕ ਹੈ। ਤਾਂ ਅਗਲੀ ਵਾਰੀ ਤੁਹਾਨੂੰ ਫੇਰ ਮਿਲਾਂਗੇ ਆਪਾਂ ਆਹੀ ਜੀ, ਠੀਕ ਹੈ ਜੀ। ਜੀ ਆਪਾਂ ਦਰਗਾਹ ਵਾਲੀ ਸਾਈਡ ਪਹੁੰਚ ਗਏ। ਭੀੜ ਦੇਖੋ ਕਿੰਨੀ ਲੱਗੀ ਪਈ ਹੈ, ਠੀਕ ਹੈ।
ਨਾਲ ਦੀ ਨਹੀਂ ਬਾਈ, ਫਿਰ ਉੱਥੇ ਇਹ ਸੰਗਤ ਕਿੱਥੇ ਜਾਵੇਗੀ ਫਿਰ?
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕਿਉਂ ਨਹੀਂ ਬਾਈ?
ਮੁੰਡਾ ਗਿਆ ਹੋਇਆ।
ਬਾਈ, ਪਿੱਛੇ ਖੜੋ।
ਲਓ ਵੀ ਮਿੱਤਰੋ,
ਇੱਥੇ ਆਓ।
ਉਹ ਤਾਂ ਸੰਭਲਿਆ ਨਹੀਂ ਜਾਂਦਾ ਹੈਗਾ।
ਭੀੜ ਦੇਖੋ ਕਿੰਨੀ ਆ, ਬਹੁਤ ਜ਼ਿਆਦੇ ਭੀੜ ਹੋ ਗਈ, ਠੀਕ ਹੈ।
ਹਾਂ ਬਾਈ, ਉੱਧਰ ਦੀ ਆਓ।
ਲੈ ਵੀ ਮਿੱਤਰੋ, ਜੇ ਆਪਾਂ ਨੂੰ ਅੱਗੇ ਮਿਲਿਆ ਜਾਣ ਨੂੰ ਦਿੱਤਾ ਤਾਂ ਆਪਾਂ ਤੁਹਾਨੂੰ ਦਰਗਾਹ ਦੇ ਦਰਸ਼ਨ ਵੀ ਕਰਾਵਾਂਗੇ, ਠੀਕ ਹੈ। ਤਾਂ ਭੀੜ ਦੇਖ ਲਓ ਮਿੱਤਰੋ, ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੈਗੀ। ਹੈ ਜੀ।